ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਅੱਜ heaven India news channel Baghe ਪੁਰਾਣੇ ਤੋਂ ਸਟਾਰਟ ਕੀਤਾ ਨੌਜਵਾਨਾਂ ਨੇ ਰਲ ਕੇ, ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਪੰਜਾਬ ਦੇ ਜੰਮੇ ਜਾਏ ਪੁੱਤ ਜਦੋਂ ਆਪ ਦਾ ਹੁਨਰ, ਪ੍ਰਮਾਤਮਾ ਵੱਲੋਂ ਬਖਸ਼ੀ ਹੋਈ ਦਾਤ ਨੂੰ ਆਪਦੀ ਮਿਹਨਤ ਨਾਲ ਅੱਗੇ ਲੈ ਕੇ ਜਾਂਦੇ ਆ। ਤੇ ਇਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੁੱਤ ਆਪਦੀ ਧਰਤੀ ਨਾਲ, ਆਪਦੀ ਮਿੱਟੀ ਨਾਲ ਜੁੜ ਕੇ ਤੇ ਆਪਦੀ ਮਿਹਨਤ ਨਾਲ ਅੱਗੇ ਆਉਣ। ਜਿਵੇਂ ਸਾਡੇ ਬੱਚੇ ਕਹਿੰਦੇ ਆ ਰੁਜ਼ਗਾਰ ਹੈ ਨਹੀਂ, ਕੰਮ ਹੈ ਨਹੀਂ, ਤੇ ਬਾਹਰਲੇ ਮੁਲਕਾਂ ਨੂੰ ਜਾ ਰਹੇ ਆ, ਤੇ ਜਿਹਨੇ ਆਪਦਾ ਹੁਨਰ ਪਛਾਣਨਾ ਉਹ ਪਛਾਣ ਲੈਂਦੇ ਆ। ਜੇ ਇਹਨਾਂ ਨੌਜਵਾਨਾਂ ਦੀ ਇੱਕ ਟੀਮ ਬਣੀ ਹੈ ਬਹੁਤ ਵਧੀਆ, ਤੇ ਕਾਮਨਾ ਵੀ ਕਰਾਂਗੇ ਇਹਨਾਂ ਨੂੰ, ਬੇਨਤੀ ਵੀ ਕਰਾਂਗੇ ਪਾਤਸ਼ਾਹ ਅੱਗੇ ਵੀ ਇਮਾਨਦਾਰੀ ਦਾ ਸਬੂਤ ਦਿੰਦੇ ਹੋਏ ਸੱਚ ਤੇ ਪਹਿਰਾ ਦੇਣ। ਕਿਉਂਕਿ ਮੈਂ ਜੇ ਇਕੱਲਾ ਪੱਤਰਕਾਰਾਂ ਨੂੰ ਨਹੀਂ ਕਹੂੰਗਾ, ਹਰੇਕ ਲਾਈਨ ਦੇ ਵਿੱਚ ਹਰੇਕ ਤਰ੍ਹਾਂ ਦੇ ਲੋਕ ਨੇ। ਜੇ ਕਹਿ ਦਈਏ ਸਿਆਸੀ ਲੋਕ ਚੰਗੇ ਵੀ ਨੇ, ਮਾੜੇ ਵੀ ਨੇ, ਡਾਕਟਰ, ਵਕੀਲ, ਜੱਜਸ, ਹਰ ਤਰ੍ਹਾਂ ਦੇ ਹਰੇਕ ਮਹਿਕਮੇ ਦੇ ਵਿੱਚ ਚੰਗੇ ਲੋਕ ਵੀ ਨੇ, ਮਾੜੇ ਵੀ ਨੇ। ਆਪਣੀ ਪ੍ਰਵਿਰਤੀ ਆਪਾਂ ਦੇਖਣਾ ਕਿ ਇਹਨੂੰ ਆਪਣੀ ਸੋਚ ਆਪਾਂ ਕਿੱਧਰ ਨੂੰ ਲੈ ਕੇ ਜਾਣਾ। ਸੋ ਜੇ ਇਸ ਮਹਿਕਮੇ ਦੇ ਵਿੱਚ ਪੀਲੀ ਪੱਤਰਕਾਰੀ ਕਰਨ ਵਾਲੇ ਪੱਤਰਕਾਰ ਹੈਗੇ ਤੇ ਚੰਗੇ ਵੀ ਹੈਗੇ ਆ ਜਿਹੜੇ ਸੱਚ ਨੂੰ ਸਾਹਮਣੇ ਲਿਆਉਂਦੇ ਆ। ਫਾਰ ਐਗਜ਼ਾਮਪਲ ਮੈਂ ਉਦਾਹਰਨ ਦਿੰਦਾ ਵੀ ਜੇ ਆਪਾਂ ਅੱਜ NDTV ਨੂੰ ਅਸੀਂ ਦੇਖਣੋਂ ਹਟ ਗਏ, ਕਿਉਂਕਿ NDTV ਦਾ ਹਿੱਸਾ ਸੀ ਰਵੀਸ਼ ਕੁਮਾਰ। ਸਾਨੂੰ ਇੱਕ ਉਹਦੇ ਚਿਹਰੇ ਤੇ ਉਹਦੇ ਗੱਲਾਂ ਤੇ ਵਿਸ਼ਵਾਸ ਸੀ ਕਿ ਉਹ ਸੱਚ ਬੋਲਦਾ ਹੈ, ਸਰਕਾਰਾਂ ਦੇ ਖਿਲਾਫ ਵੀ ਬੋਲਦਾ ਰਿਹਾ, ਜਿਸ ਗੱਲ ਤੋਂ ਹਰੇਕ ਪੱਤਰਕਾਰ ਡਰਦਾ ਹੈ, ਝਿਜਕਦਾ ਹੈ। ਤਾਂ ਜਦੋਂ ਤੋਂ ਉਹਨੇ NDTV ਛੱਡਿਆ, ਅਸੀਂ NDTV ਦੇਖਣਾ ਬੰਦ ਕਰਤਾ। ਸੋ ਇਸ ਜਿਹਾ ਰੁਤਬਾ ਇੱਕ ਪੱਤਰਕਾਰ ਦਾ ਹੋਣਾ ਚਾਹੀਦਾ ਸਮਾਜ ਦੇ ਵਿੱਚ ਵੀ ਅਸੀਂ ਆਹ ਚੀਜ਼ ਜਿਹੜੀ ਖਬਰ ਚਲਾਈ ਹੈ ਨਾ ਸੱਚ ਆ, ਫਿਰ ਉਹ ਇਹ ਰੁਤਬਾ ਬਣਾਉਣਾ ਪੈਂਦਾ, ਕਮਾਉਣਾ ਪੈਂਦਾ। ਚੰਗੀ ਨੌਜਵਾਨਾਂ ਦੀ ਟੀਮ ਹੈ। ਮੈਂ ਤਾਂ ਤੁਹਾਨੂੰ ਬੇਨਤੀ ਕਰੂੰਗਾ, ਸਭ ਤੋਂ ਵੱਡੇ ਮੇਰੇ ਵਾਸਤੇ ਪ੍ਰੇਰਣਾ ਸਰੋਤ ਜੇ ਕੋਈ ਪੱਤਰਕਾਰ ਹੋਇਆ ਏ ਤਾਂ ਉਹ ਸਾਡਾ ਸ਼ਹੀਦ ਕਰਤਾਰ ਸਿੰਘ ਸਰਾਭਾ, ਸਾਡਾ ਬਾਬਾ ਹੋਇਆ। ਤੇ ਜਿਹਨੂੰ ਆਪਾਂ ਪੜ੍ਹਦੇ ਹਾਂ ਉਹਨਾਂ ਦੀ ਜੀਵਨੀ ਬਾਰੇ ਵੀ ਸ਼ਹੀਦ ਭਗਤ ਸਿੰਘ ਵੀ ਉਹਨਾਂ ਦੀ ਫੋਟੋ ਆਪਦੀ ਜੇਬ 'ਚ ਰੱਖਦਾ ਸੀ। ਸੋ ਮੈਂ ਕਹਿੰਦਾ ਵੀ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਦਿਖਾਇਆ ਹੋਇਆ ਰਸਤਾ ਅਪਣਾਓ, ਉਹਦੀ ਸੋਚ ਅਪਣਾਓ, ਉਹਦਾ ਦੱਸਿਆ ਹੋਇਆ ਰਾਹ ਚੁਣੀਏ। ਕਿਉਂਕਿ ਬਾਬੇ ਨੇ ਪਹਿਲਾਂ ਤਾਂ ਕਈ ਕਈ ਘੰਟੇ, ਹੁਣ ਜਿਵੇਂ ਤੁਸੀਂ ਖੜੇ ਹੋ ਬਾਈ, ਪੱਤਰਕਾਰੀ ਤੁਸੀਂ ਵੀ ਕਰਦੇ ਹੋ ਅੱਜ, ਤੇ ਪਹਿਲਾਂ ਤਾਂ ਉਹ ਹੱਥ ਨਾਲ ਛਾਪਦਾ ਸੀ, ਜਿਹੜੇ ਛਾਪੇ ਹੁੰਦੇ ਸੀ, ਗਦਰ ਅਖਬਾਰ ਜਿਹੜਾ ਕੱਢਿਆ ਸੀ ਬਾਬਿਆਂ ਨੇ ਤੇ ਗਦਰੀ ਯੋਧਿਆਂ ਨੇ, ਉਹ ਅਖਬਾਰ ਪਹਿਲਾਂ ਉਹਨਾਂ ਨੇ ਕਿੰਨੇ ਘੰਟੇ ਉਹਨੇ ਲਾ ਕੇ ਆਪ ਛਾਪਣਾ, ਪਹਿਲਾਂ ਲਿਖਣਾ। ਤੁਸੀਂ ਇਹ ਗੱਲ ਸਮਝੋ, ਅੱਜ ਤੁਸੀਂ ਸੰਪਾਦਕੀय ਲਿਖਦੇ ਹੋ, ਖਬਰਾਂ ਲਿਖਦੇ ਹੋ, ਪਹਿਲਾਂ ਲਿਖਣਾ ਪੂਰਾ ਅਖਬਾਰ, ਫਿਰ ਅਖਬਾਰ ਨੂੰ ਛਾਪਣਾ ਤੇ ਫਿਰ ਅਖਬਾਰ ਨੂੰ ਸਾਈਕਲ ਤੇ 100 ਕਿਲੋਮੀਟਰ ਵੰਡਣਾ, ਟਿਕਾਣਿਆਂ ਤੇ ਉਹ ਅਖਬਾਰ ਪਹੁੰਚਾਉਣਾ ਲੋਕਾਂ ਕੋਲ ਵੀ ਪੜ੍ਹਨ, 100 ਕਿਲੋਮੀਟਰ ਸਾਈਕਲ ਚਲਾਉਣਾ, ਇੰਨੀ ਮਿਹਨਤ, ਤਾਂ ਹੀ ਤਾਂ ਉਹਨੂੰ ਉੱਡਣਾ ਸੱਪ ਕਹਿੰਦੇ ਸੀ ਬਾਬੇ ਨੂੰ। ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਸੀਂ ਇਹ ਜੇ ਅਦਾਰਾ ਸ਼ੁਰੂ ਕੀਤਾ ਹੈ ਤਾਂ ਇਹ ਅਦਾਰਾ ਹਮੇਸ਼ਾ ਸੱਚ ਤੇ ਪਹਿਰਾ ਦਿੰਦਾ ਰਹੇ, ਪੱਖਪਾਤ ਤੋਂ ਬਚ ਕੇ ਰਵੇ, ਸਾਂਝੀਵਾਲਤਾ ਦਾ ਸੁਨੇਹਾ ਦੇਵੇ, ਜਾਗਰੂਕ ਕਰਨ ਦਾ ਸੁਨੇਹਾ ਦੇਵੇ ਪੰਜਾਬ ਦੀ ਜਵਾਨੀ ਨੂੰ, ਤੇ ਫਿਕਰਮੰਦੀ ਵਾਲੀਆਂ ਖਬਰਾਂ ਚਲਾਓ ਤੇ ਪੰਜਾਬ ਪੱਖੀ, ਪੰਜਾਬ ਦੇ ਪੁੱਤ ਬਣ ਕੇ ਹੋ ਨਿਬੜੋ। ਕਿਤੇ ਇਹ ਨਾ ਹੋਵੇ ਕਿ ਜਿਹਦੀ ਵੀ ਸਰਕਾਰ ਆ ਗਈ ਤੇ ਸਰਕਾਰ ਤੋਂ ਡਰ ਜਾਓ ਖਬਰ ਚਲਾਉਣ ਤੋਂ। ਮੇਰੀ ਇਹ ਤੁਹਾਡੇ ਅੱਗੇ ਬੇਨਤੀ ਵੀ ਆ ਤੇ ਰੱਬ ਅੱਗੇ ਅਰਦਾਸ ਵੀ ਆ, ਪਾਤਸ਼ਾਹ ਅੱਗੇ, ਕਿ ਤੁਹਾਨੂੰ ਉਹ ਤਾਕਤ ਦੇਵੇ, ਚਾਹੇ ਸਰਕਾਰ ਗਲਤ ਹੋਵੇ, ਚਾਹੇ ਕੋਈ ਹੋਰ ਗਲਤ ਹੋਵੇ, ਤੁਸੀਂ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖੋ, ਸਹੀ ਨੂੰ ਸਹੀ ਕਹਿਣ ਦਾ ਜਿਗਰਾ ਰੱਖੋ। ਉਮੀਦ ਤੁਹਾਡੇ ਤੋਂ ਬਹੁਤ ਆ, ਕਿਉਂਕਿ ਤੁਸੀਂ ਤਜਰਬੇਕਾਰ ਨੌਜਵਾਨਾਂ ਦੀ ਇੱਕ ਟੀਮ ਬਣੀ ਆ। ਤੁਹਾਡੇ ਤੋਂ ਉਮੀਦ ਆ, ਤੁਸੀਂ ਬਹੁਤ ਲੰਬਾ ਪੱਤਰਕਾਰੀ ਦਾ ਤਜਰਬਾ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।